ਸਤਿ ਸ਼੍ਰੀ ਅਕਾਲ ਦੋਸਤੋ, ਆਓ ਜਾਣਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਬੀ ਸਾਹਿਤ ਨੂੰ ਕੀ ਦੇਣ ਦਿੱਤੀ ਹੈ, ਉਹਨਾਂ ਦੀਆਂ ਰਚਨਾਵਾਂ ਕਿਹੋ ਜਿਹੀਆਂ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਅਤੇ ਉਹਨਾਂ ਦੇ ਪੰਜਾਬੀ ਕਾਵਿ ਸਾਹਿਤ ਨੂੰ ਯੋਗਦਾਨ ਬਾਰੇ ਜਾਣਕਾਰੀ ਦਿਓ ਜਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਅਤੇ ਕਾਵਿ ਰਚਨਾ ਬਾਰੇ ਵਿਚਾਰ ਪ੍ਰਗਟ ਕਰੋ। ਗੁਰੂ ਗੋਬਿੰਦ ਸਿੰਘ ਜੀ ਇੱਕ ਮਹਾਨ ਯੋਧੇ, ਸੈਨਾਪਤੀ, ਧਾਰਮਿਕ ਆਗੂ, ਸਮਾਜ ਸੁਧਾਰਕ ਅਤੇ ਆਤਮਦਰਸ਼ੀ ਮਹਾਂਪੁਰਖ ਹੋਣ ਤੋਂ ਇਲਾਵਾ ਇੱਕ ਉੱਚ ਕੋਟੀ ਦੇ ਕਵੀ ਤੇ ਸਾਹਿਤ ਰਸੀਏ ਸਨ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਆਪ ਦੇ ਦਰਬਾਰ ਵਿੱਚ 52 ਕਵੀ ਸਨ। ਗੁਰੂ ਜੀ ਨੇ ਇਹਨਾਂ ਦਰਬਾਰੀ ਕਵੀਆਂ ਦੀ ਸਹਾਇਤਾ ਨਾਲ ਬਹੁਤ ਸਾਰਾ ਸਾਹਿਤ ਇਕੱਤਰ ਕੀਤਾ। ਆਪ ਦੀ ਸਾਰੀ ਉਮਰ ਜੰਗਾਂ ਯੁੱਧਾਂ ਦੇ ਵਿੱਚ ਬੀਤਣ ਕਾਰਨ ਆਪ ਦਾ ਰਚਿਆ ਬਹੁਤ ਸਾਰਾ ਇਤਿਹਾਸ ਸਾਹਿਤ ਨਸ਼ਟ ਹੋ ਗਿਆ। ਆਪ ਦਾ ਜਨਮ 1666 ਈਸਵੀ ਵਿੱਚ ਪਟਨਾ ਸਾਹਿਬ ਬਿਹਾਰ ਵਿਖੇ ਗੁਰੂ ਤੇਗ ਬਹਾਦਰ ਜੀ ਦੇ ਘਰ ਹੋਇਆ। ਕੁਝ ਸਮਾਂ ਪਟਨਾ ਸਾਹਿਬ ਵਿੱਚ ਰਹਿ ਕੇ ਆਪ ਅਨੰਦਪੁਰ ਸਾਹਿਬ ਆ ਗਏ। 1675 ਈਸਵੀ ਵਿੱਚ ਜਦ ਆਪ ਨੇ ਪਿਤਾ ਜੀ ਨੂੰ ਔਰੰਗਜ਼ੇਬ ਦੇ ਦਿੱਲੀ ਵਿੱਚ ਸ਼ਹੀਦ ਕਰ ਦਿੱਤਾ। ਜਦੋਂ ਇਹ 9 ਸਾਲ ਦੇ ਸਨ ਤਾਂ ਉਦੋਂ ਪਿਤਾ ਦੀ ਸ਼ਹੀਦੀ ਲਈ ਇਹਨਾਂ ਨੇ ਉਹਨਾਂ ਨੂੰ ਪ੍ਰੇਰਿਤ ਕੀਤਾ ਸੀ। ਔਰੰਗਜ਼ੇਬ ਨੇ ਸ਼ਹੀਦ ਕੀਤਾ ਸੀ ਇਹਨਾਂ ਨੂੰ ਦਿੱਲੀ ਵਿਖੇ। ਆਪ ਨੇ ਇਸ ਸ਼ਹੀਦੀ ਨੂੰ ਇੱਕ ਸਿੱਖ ਕੌਮ ਦੀ ਜ਼ਿੰਦਗੀ ਅਤੇ ਅਣਖ ਉੱਤੇ ਭਾਰੀ ਚੋਟ ਸਮਝ ਕੇ ਸਿੱਖ ਪੰਥ ਨੂੰ ਸੈਨਿਕ ਜਥੇਬੰਦੀ ਦੇ ਰੂਪ ਵਿੱਚ ਸੰਗਠਿਤ ਕਰਨ ਦਾ ਹਰ ਸੰਭਵ ਯਤਨ ਕੀਤਾ ਅਤੇ ਆਪ ਵੀ ਵੀਰਤਾ ਅਤੇ ਸੈਨਿਕਤਾ ਦੇ ਹੁਨਰਾਂ ਦੇ ਵਿੱਚ ਪ੍ਰਵੀਨਤਾ ਪ੍ਰਾਪਤ ਕੀਤੀ। 3 ਸਾਲ ਗੁਰੂ ਜੀ ਪਾਉਂਟਾ ਸਾਹਿਬ ਦੇ ਪਹਾੜੀ ਸਥਾਨ 'ਤੇ ਟਿਕੇ ਅਤੇ ਇੱਥੇ ਪਹਾੜੀ ਰਾਜਿਆਂ ਨਾਲ ਭੰਗਾਣੀ ਦਾ ਯੁੱਧ ਹੋਇਆ, ਜਿਸ ਵਿੱਚ ਗੁਰੂ ਸਾਹਿਬ ਦੀ ਜਿੱਤ ਹੋਈ। ਫਿਰ ਅਨੰਦਪੁਰ ਸਾਹਿਬ ਵਾਪਸ ਆ ਕੇ ਪਹਾੜੀ ਰਾਜਿਆਂ ਅਤੇ ਮੁਗਲ ਫੌਜਾਂ ਨਾਲ ਕਈ ਯੁੱਧ ਹੋਏ। ਅੰਤ ਗੁਰੂ ਜੀ 1704 ਈਸਵੀ ਦੇ ਵਿੱਚ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪਿਆ। ਮੁਗਲ ਫੌਜਾਂ ਦੇ ਨਾਲ ਜਦੋਂ ਅਨੰਦਪੁਰ ਸਾਹਿਬ ਦੀ ਲੜਾਈ ਹੋਈ ਹੈ, ਉਦੋਂ ਇਹਨਾਂ ਨੇ 1704 ਈਸਵੀ ਵਿੱਚ ਕਿਲ੍ਹਾ ਛੱਡਿਆ ਪਰਿਵਾਰ ਸਮੇਤ। ਉੱਥੇ ਹੀ ਪਰਿਵਾਰ ਵਿਛੋੜੇ ਵਾਲਾ ਕੰਮ ਵੀ ਗਲਤ ਹੋ ਗਿਆ। ਕਿਲ੍ਹਾ ਛੱਡਣ ਉਪਰੰਤ ਆਪ ਦਾ ਭਾਰੀ ਨੁਕਸਾਨ ਹੋਇਆ। ਚਾਰੇ ਸਾਹਿਬਜ਼ਾਦੇ ਤੇ ਮਾਤਾ ਜੀ ਸ਼ਹੀਦ ਹੋ ਗਏ, ਪਰ ਆਪ ਨੇ ਆਪਣਾ ਕਰਤੱਵ ਨਹੀਂ ਛੱਡਿਆ। ਮਾਲਵਾ ਦੇਸ਼ ਵਿੱਚ ਫਿਰਦੇ ਹੋਏ ਆਪ 1 ਸਾਲ ਦੇ ਕਰੀਬ ਤਲਵੰਡੀ ਸਾਬੋ ਬਠਿੰਡੇ ਦੇ ਨੇੜੇ, ਜਿਸ ਨੂੰ ਗੁਰੂ ਕੀ ਕਾਸ਼ੀ ਕਹਿੰਦੇ ਹਨ, ਠਹਿਰੇ। ਉੱਥੇ ਦੱਖਣ ਵੱਲ ਬਹਾਦਰ ਸ਼ਾਹ ਦੇ ਨਾਲ ਨੰਦੇੜ ਗਏ। ਉੱਥੇ 1708 ਈਸਵੀ ਵਿੱਚ ਆਪ ਜੋਤੀ ਜੋਤ ਸਮਾ ਗਏ।
ਤਲਵੰਡੀ ਤੋਂ ਇਹ ਦੱਖਣ ਵੱਲ ਬਹਾਦਰ ਸ਼ਾਹ ਦੇ ਨਾਲ ਨੰਦੇੜ ਤੱਕ ਗਏ। ਉੱਥੇ 1708 ਈਸਵੀ ਵਿੱਚ ਉਹਨਾਂ ਦੀ ਜੋ ਅੰਤਿਮ ਯਾਤਰਾ ਪੂਰੀ ਹੋ ਗਈ। ਲਓ ਨੈਕਸਟ, ਗੁਰਗੱਦੀ ਆਪ ਨੇ ਗੁਰੂ ਗ੍ਰੰਥ ਸਾਹਿਬ ਅਤੇ ਸਿੱਖ ਪੰਥ ਨੂੰ ਸੌਂਪ ਦਿੱਤੀ। ਅਖੀਰਲੇ ਸਮੇਂ ਦੇ ਵਿੱਚ ਇਹਨਾਂ ਨੇ ਪਹਿਲਾਂ ਹੀ ਡਿਕਲੇਅਰ ਕਰਤਾ ਸੀ ਵੀ ਮੇਰੇ ਜਾਣ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਹੀ 11ਵਾਂ ਗੁਰੂ ਹੋਵੇਗਾ, ਤਾਂ ਜੋ ਸਿੱਖ ਆਪਸ ਦੇ ਵਿੱਚ ਨਾ ਲੜਨ। ਰਚਨਾ। ਆਪ ਨੇ ਬਹੁਤ ਸਾਰੀਆਂ ਭਾਸ਼ਾਵਾਂ ਵਿੱਚ ਸਾਹਿਤ ਰਚਨਾ ਕੀਤੀ ਹੈ। ਚੰਡੀ ਦੀ ਵਾਰ ਤੇ ਇੱਕ ਸ਼ਬਦ ਮਿੱਤਰ ਪਿਆਰੇ ਨੂੰ ਪੰਜਾਬੀ ਵਿੱਚ ਮਿਲਦੇ ਹਨ, ਪਰ ਜਾਪ ਸਾਹਿਬ, ਬਚਿੱਤਰ ਨਾਟਕ, ਅਕਾਲ ਉਸਤਤ, ਚੰਡੀ ਚਰਿੱਤਰ, ਸ਼ਸਤਰਨਾਮਾ, ਬਹੁਤ ਬਹੁਤ ਸਾਰੇ ਸ਼ਬਦ, ਸਵਈਏ ਤੇ ਗੋਬਿੰਦ ਗੀਤਾ ਬ੍ਰਿਜ ਭਾਸ਼ਾ ਵਿੱਚ ਹਨ। ਇਸ ਤੋਂ ਬਿਨਾਂ ਫਾਰਸੀ ਵਿੱਚ ਔਰੰਗਜ਼ੇਬ ਨੂੰ ਲਿਖਿਆ ਹੋਇਆ ਜ਼ਫਰਨਾਮਾ ਅਤੇ ਅਕਾਇਤਾ ਸ਼ਾਮਿਲ ਹਨ। ਕਾਵਿ ਕਲਾ। ਚੰਡੀ ਦੀ ਵਾਰ ਪੰਜਾਬੀ ਦੇ ਵੀਰ ਰਸੀ ਸਾਹਿਤ ਵਿੱਚ ਲਾਸਾਨੀ ਦਰਜਾ ਰੱਖਦੀ ਹੈ। ਗੁਰੂ ਸਾਹਿਬ ਨੇ ਇਸ ਰਚਨਾ ਦੀ ਕਹਾਣੀ ਮਾਰਕੰਡੇ ਪੁਰਾਣ ਵਿੱਚੋਂ ਲੈ ਕੇ ਉਸ ਦਾ ਪੰਜਾਬੀ ਕਵਿਤਾ ਦੇ ਵਿੱਚ ਉਲੱਥਾ ਕੀਤਾ ਹੈ। ਸਿੱਖ ਪੰਥ ਅਤੇ ਵਿਸ਼ੇਸ਼ ਕਰਕੇ ਨਿਹੰਗ ਸਿੰਘ ਵਿੱਚ ਇਸ ਰਚਨਾ ਦਾ ਬਹੁਤ ਜ਼ਿਆਦਾ ਸਤਿਕਾਰ ਹੈ। ਉਹ ਇਸ ਦਾ ਰੋਜ਼ਾਨਾ ਪਾਠ ਕਰਦੇ ਹਨ। ਇਸ ਰਚਨਾ ਦਾ ਮੰਗਲਾਚਾਰ ਸਿੰਘਾਂ ਦੀ ਅਰਦਾਸ ਦਾ ਅਟੁੱਟ ਹਿੱਸਾ ਬਣ ਗਿਆ ਹੈ। ਇਸ ਰਚਨਾ ਵਿੱਚ ਦੁਰਗਾ ਦੇਵੀ ਦੇਵਤਿਆਂ ਦੀ ਅਗਵਾਈ ਕਰਦੀ ਹੋਈ ਇੱਕ ਜੇਤੂ ਲੜਾਈ ਕਰਦੀ ਹੈ। ਇਸ ਪ੍ਰਕਾਰ ਇਸ ਰਚਨਾ ਦੀ ਇੱਕ ਮਹਾਨ ਤੇ ਆਦਰਸ਼ ਨਾਇਕਾ ਹੈ। ਗੁਰੂ ਜੀ ਨੇ ਉਸ ਦੀ ਬਹਾਦਰੀ ਨੂੰ ਚਮਕਾਉਣ ਲਈ ਰਾਖਸ਼ਾਂ ਦੀ ਬਹਾਦਰੀ ਨੂੰ ਵੀ ਨਿਰਪੱਖ ਹੋ ਕੇ ਚਿੱਤਰਿਆ ਹੈ। ਗੁਰੂ ਸਾਹਿਬ ਰਾਖਸ਼ਾਂ ਦੀ ਸੂਰਮਗਤੀ ਦੀ ਤਾਰੀਫ ਕਰਦੇ ਹੋਏ ਥਾਂ ਥਾਂ ਤੇ ਅਜਿਹੀਆਂ ਤੁਕਾਂ ਲਿਖਦੇ ਹਨ। ਲੱਖ ਨਗਾਰੇ ਵੱਜਣ ਆਹਮੋ ਸਾਹਮਣੇ, ਰਾਖਸ਼ ਰਣੋਂ ਨਾ ਭੱਜਣ ਰੋਹੇ ਰੋਹ ਲੇ। ਸ਼ੀਂਹਾਂ ਵਾਂਗੂ ਗੱਜਣ ਸਭੇ ਸੂਰਮੇ, ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ। ਚੰਡੀ ਦੀ ਵਾਰ ਦੀਆਂ ਕੁੱਲ 54 ਪੌੜੀਆਂ ਤੇ ਇੱਕ ਦੋਹਰਾ ਹੈ। ਫੌਜਾਂ ਦੀ ਚੜ੍ਹਾਈ, ਯੋਧਿਆਂ ਦੇ ਹਮਲੇ, ਵਾਰ ਪ੍ਰਤੀਵਾਰ, ਲਲਕਾਰੇ, ਗਰਜਾਂ ਤੇ ਲਹੂ ਮਿੱਝਦੇ ਨਜ਼ਾਰੇ, ਵਾਜਿਆਂ ਦੀ ਗੂੰਜ, ਫੌਜੀ ਝੰਡਿਆਂ ਤੇ ਜੰਗੀ ਧੌਂਸਿਆਂ ਦਾ ਵੀਰ ਰਸ ਭਰਪੂਰ ਵਰਣਨ ਇੱਕ ਵਾਰ ਬੁਜ਼ਦਿਲਾਂ ਦੇ ਵਿੱਚ ਵੀਰਤਾ ਦਾ ਜੋਸ਼ ਭਰ ਦਿੰਦੀ ਹੈ। ਦਲਾਂ ਦਾ ਭੇੜ, ਜਵਾਨਾਂ ਦਾ ਡਿੱਗਣਾ, ਸ਼ਾਸਤਰਾਂ ਦੀ ਚਮਕ ਦਮਕ, ਸ਼ਸਤਰਾਂ ਦੀ ਚਮਕ ਦਮਕ, ਕੱਟ ਵੱਢ ਜੰਗ ਦੇ ਅਦਭੁਤ ਨਜ਼ਾਰੇ ਪੇਸ਼ ਕਰਦੀ ਹੈ। ਯੁੱਧ ਭੂਮੀ ਵਿੱਚ ਤੜਫਦੀਆਂ ਲਾਸ਼ਾਂ ਦੇ ਖੂਨ ਦੀਆਂ ਵਗਦੀਆਂ ਨਦੀਆਂ ਮਹਾਂਪਰਲੋ ਦੀ ਯਾਦ ਲਿਆਉਂਦੀਆਂ ਹਨ। ਜ਼ਰਾ ਦੇਖੋ ਜੰਗ ਦੇ ਮੈਦਾਨ ਦਾ ਸਜੀਵ ਯਥਾਰਥਕ ਅਦਭੁਤ ਭਿਆਨਕ ਦ੍ਰਿਸ਼। ਦੂਹਾਂ ਕੰਧਾਰਾਂ ਮੋਹ ਜੁੜੇ, ਦੂਹਾਂ ਕੰਧਾਰਾਂ ਮੋਹਿ ਜੁੜੇ, ਸੱਟ ਪਈ ਜਮਧਾਨ ਕੋ, ਤਦ ਖਿੰਗ ਨਿਸ਼ੁੰਭ ਨਚਾਇਆ, ਡਾਲ ਉੱਪਰ ਬਰਗਸਤਾਨ ਕੋ। ਦੂਹਾਂ ਕੰਧਾਰਾਂ ਮੋਹ ਜੁੜੇ, ਸੱਟ ਪਈ ਜਮਧਾਨ ਕੋ, ਤਦ ਖਿੰਗ ਨਿਸੁੰਭ ਨਚਾਇਆ, ਡਾਲ ਉੱਪਰ ਬਰਗਸਤਾਨ ਕੋ। ਫੜੀ ਬਲੰਦ ਮੰਗਾਇਓਸ ਸ਼ਰਮਾਇਸ ਕਰ ਮੁਲਤਾਨ ਕੋ, ਗੁੱਸੇ ਆਈ ਸਾਹਮਣੇ ਰਣ ਅੰਦਰ ਘੱਤਨ ਘਾਣ ਕੋ। ਅੱਗੇ ਤੇਗ ਵਗਾਈ ਦੁਰਗਾ ਸ਼ਾਹ, ਵੱਢ ਸੁੰਭਣ ਬਹੀ ਪਲਾਨ ਕੋ, ਰੜਕੀ ਜਾਇ ਕੇ ਧਰਤ ਕੋ, ਵੱਢ ਪਾਖਰ ਬਹੀ ਪਲਾਨ ਕੋ, ਵੀਰ ਪਲਾਣੇ ਡਿੱਗਿਆ ਕਰ ਸਿਜਦਾ ਸੁੰਭ ਸੁਜਾਨ ਕੋ। ਇਹ ਰਚਨਾ ਨਿਰਾ ਵੀਰ ਰਸ ਦਾ ਸੰਚਾਰ ਹੀ ਨਹੀਂ ਕਰਦੀ, ਸਗੋਂ ਆਪਣੇ ਕਾਵਿਕ ਗੁਣਾਂ ਦੇ ਵਿੱਚ ਵੀ ਉੱਘੀ ਹੈ। ਵੀਰ ਰਸ ਦੇ ਨਾਲ ਨਾਲ ਹਾਸ ਰਸ ਅਤੇ ਸ਼ਿੰਗਾਰ ਰਸ ਵੀ ਭਰਿਆ ਹੈ। ਕ੍ਰੋਧ ਤੇ ਅਦਭੁਤ ਰਸ ਦੇ ਨਮੂਨੇ ਵੀ ਪੇਸ਼ ਕੀਤੇ ਗਏ ਹਨ। ਕਿਧਰੇ ਕਿਧਰੇ ਘ੍ਰਿਣਾ ਰਸ ਆ ਜਾਂਦਾ ਹੈ। ਉੱਚੇ ਸ਼ਿੰਗਾਰ ਰਸ ਦਾ ਰੰਗ ਵੀ ਦੇਖਿਆ ਜਾਂਦਾ ਹੈ। ਇਸ ਵਿੱਚ ਅਲੰਕਾਰ ਦੀ ਵਰਤੋਂ ਬੜੇ ਸੁਚੱਜੇ ਢੰਗ ਨਾਲ ਕੀਤੀ ਗਈ ਹੈ। ਉਪਮਾਵਾਂ ਬਹੁਤ ਸਾਰੀਆਂ ਨਵੀਆਂ ਅਤੇ ਢੁਕਵੀਆਂ ਦਿੱਤੀਆਂ ਗਈਆਂ ਹਨ। ਰੂਪਕ ਅਤਿਅੰਤ ਪ੍ਰਭਾਵਸ਼ਾਲੀ ਅਤੇ ਰਸਦਾਇਕ ਹਨ। ਇਹਨਾਂ ਤੋਂ ਬਿਨਾਂ ਅਤਕਥਨੀ, ਦ੍ਰਿਸ਼ਟਾਂਤ, ਗੂੜ੍ਹ ਗੂੜ੍ਹੋਤਰ, ਲੋਕੋਕਤੀ, ਸ਼ਤੋਕਤੀ ਅਤੇ ਅਨੇਕਾਂ ਕਿਸਮ ਦੇ ਅਨੁਪ੍ਰਾਸਾਂ ਦੇ ਨਮੂਨੇ ਵੀ ਦੇਖੇ ਜਾ ਸਕਦੇ ਹਨ। ਜ਼ਰਾ ਦੇਖੋ ਉਪਮਾ। ਸ਼ੀਂਹਾਂ ਵਾਂਗੂੰ ਗੱਜਣ ਸਭੇ ਸੂਰਮੇ, ਬੱਦਲ ਜਿਉਂ ਮਹਿਖਾਸੁਰ ਰਣ ਵਿੱਚ ਗੱਜਿਆ। ਰੂਪਕ ਦੀ ਉਦਾਹਰਨ ਹੈ, ਘਾੜ ਘੜਨ ਠਠਿਆਰੇ ਜਾਣ ਬਣਾਏ ਕੇ। ਅਤਕਥਨੀ ਦਾ ਇਹਨਾਂ ਨੇ ਉਦਾਹਰਨ ਦਿੱਤਾ ਹੈ, ਲਿਸ਼ਕਣ ਤੇਗਾਂ ਬਰਛੀਆਂ ਸੂਰਜ ਨਜ਼ਰ ਨਾ ਆਏ।
ਵਾਹਨ ਵਾਰੋ ਵਾਰੀ ਸੂਰੇ, ਵਾਹਨ ਵਾਰੋ ਵਾਰੀ ਸੂਰੇ ਸੰਘਰੇ। ਇਹਨਾਂ ਤੋਂ ਬਿਨਾਂ ਸ਼ਬਦ ਚਿੱਤਰਾਂ ਤੇ ਨਾਚ ਚਿੱਤਰਾਂ ਦੇ ਸੁੰਦਰ ਨਮੂਨੇ ਵੀ ਮਿਲਦੇ ਹਨ। ਇਹ ਜਿਹੜਾ ਵਾਹਨ ਵਾਰੋ ਵਾਰੀ ਸੂਰੇ ਸੰਘਰੇ, ਇਹ ਅਨੁਪ੍ਰਾਸ ਦੀ ਉਦਾਹਰਨ ਹੈ। ਇਹਨਾਂ ਤੋਂ ਬਿਨਾਂ ਸ਼ਬਦ ਚਿੱਤਰਾਂ ਤੇ ਨਾਚ ਚਿੱਤਰਾਂ ਦੇ ਸੁੰਦਰ ਨਮੂਨੇ ਵੀ ਮਿਲਦੇ ਹਨ। ਇਸ ਦੀਆਂ ਪੌੜੀਆਂ ਵਿੱਚ ਨਿਸ਼ਾਨੀ ਛੰਦ ਦੇ ਨਾਲ ਨਾਲ ਸਿਰਖੰਡੀ ਛੰਦ ਵੀ ਵਰਤਿਆ ਹੈ। ਤੁਕਾਂ ਦੀ ਗਿਣਤੀ 4 ਤੋਂ 12 ਤੱਕ ਹੈ। ਭਾਸ਼ਾ ਬੜੀ ਠੇਠ, ਜ਼ੋਰਦਾਰ ਪਰ ਦੁਆਬੀ ਅਸਰ ਵਾਲੀ ਹੈ। ਵ ਦੀ ਥਾਂ ਬ ਬਹੁਤ ਹੀ ਵਰਤਿਆ ਗਿਆ ਹੈ। ਬ੍ਰਜੀ ਦਾ ਵੀ ਕਾਫੀ ਪ੍ਰਭਾਵ ਹੈ। ਬੋਲੀ ਵਿੱਚ ਨਵੇਂ-ਨਵੇਂ ਵਾਕ ਅੰਸ਼ ਤੇ ਸਮਾਸ ਵਰਤ ਕੇ ਉਸ ਨੂੰ ਬਲਵਾਨ, ਕੁਦਰਤੀ ਅਤੇ ਰਸਦਾਇਕ ਬਣਾ ਦਿੱਤਾ ਹੈ। ਕਈ ਸ਼ਬਦਾਂ ਨੂੰ ਮਰਜ਼ੀ ਨਾਲ ਤੋੜ ਮਰੋੜ ਵੀ ਲਿਆ ਗਿਆ ਹੈ। ਉਂਝ ਸ਼ਬਦਾਵਲੀ ਭਾਵਾਂ ਅਨੁਸਾਰ ਚੁਣ ਕੇ ਵਰਤੀ ਹੈ। ਸ਼ਬਦਾਂ ਦੀ ਹੋਰ ਜੜਤ ਘੜਤ ਅਤੇ ਵਰਤੋਂ ਸ਼ਲਾਘਾਯੋਗ ਹੈ। ਇੱਕੋ ਹੀ ਕਾਰਨ ਹੈ, ਇਸ ਰਚਨਾ ਵਿੱਚ ਵੀਰ ਰਸ ਦੇ ਖੁੱਲ੍ਹੇ ਪ੍ਰਚਾਰ ਦੇ ਨਾਲ ਨਾਲ ਕਲਾ ਵੀ ਰੂਪਮਾਨ ਹੁੰਦੀ ਹੈ। ਇਸ ਦਾ ਵਰਣਨੀ ਢੰਗ ਅਤਿਅੰਤ ਪ੍ਰਭਾਵਸ਼ਾਲੀ ਅਤੇ ਕਟਾਕਸ਼ਮਈ ਹੈ। ਇਸ ਦਾ ਨਾਟਕੀ ਰੰਗ ਵੀ ਵੇਖਣਯੋਗ ਹੈ। ਪਾਤਰ ਚਿੱਤਰਨ ਵਿੱਚ ਇਹ ਰਚਨਾ ਆਦਰਸ਼ਵਾਦੀ ਹੈ। ਰਾਖਸ਼ ਸਰਦਾਰਾਂ ਤੇ ਚੰਡੀ ਦਾ ਪਾਤਰ ਚਿੱਤਰਨ ਅਤੀ ਨੀਝ ਤੇ ਰੀਝ ਦੇ ਨਾਲ ਕੀਤਾ ਗਿਆ ਹੈ। ਰਾਖਸ਼ਾਂ ਸਰਦਾਰਾਂ ਤੇ ਚੰਡੀ ਦਾ ਪਾਤਰ ਚਿੱਤਰਨ ਅਤੀ ਨੀਝ ਅਤੇ ਰੀਝ ਦੇ ਨਾਲ ਕੀਤਾ ਗਿਆ ਹੈ। ਸਮੁੱਚੇ ਤੌਰ ਤੇ ਇਹ ਰਚਨਾ ਪੰਜਾਬੀ ਸਾਹਿਤ ਦੀ ਇੱਕ ਲਾਸਾਨੀ ਤੇ ਸਰਵ ਉੱਤਮ ਕਿਰਤ ਹੈ। ਗੁਰੂ ਜੀ ਨੇ ਪ੍ਰਭੂ ਦੇ ਬਿਰਹ ਨੂੰ ਬੜੇ ਸੁਚੱਜੇ ਢੰਗ ਨਾਲ ਵਰਣਨ ਕੀਤਾ ਹੈ। ਮਾਛੀਵਾੜੇ ਦੇ ਜੰਗਲ ਵਿੱਚ ਮਿੱਤਰ ਪਿਆਰੇ ਨੂੰ ਦਿੱਤਾ ਸੁਨੇਹਾ ਅੱਜ ਵੀ ਸੁਣ ਕੇ ਮਨ ਦੇ ਵਿੱਚ ਦਰਦ ਦੀ ਹੂਕ ਆਉਂਦੀ ਹੈ। ਮਨ ਦੇ ਵਿੱਚ ਦਰਦ ਭਰੀ ਹੂਕ ਉੱਠਦੀ ਹੈ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦਾ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਥਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਗੁਰੂ ਜੀ ਨੇ ਪੰਜਾਬੀ ਵਿੱਚ ਭਾਵੇਂ ਬਹੁਤ ਕੁਝ ਨਹੀਂ ਲਿਖਿਆ, ਪਰ ਜੋ ਵੀ ਲਿਖਿਆ ਹੈ ਉਹ ਉੱਚ ਪਾਇਦਾਨ ਦਾ ਹੈ। ਚੰਡੀ ਦੀ ਵਾਰ ਪੰਜਾਬੀ ਵਾਰ ਸਾਹਿਤ ਵਿੱਚ ਸਭ ਤੋਂ ਉੱਚਾ ਸਥਾਨ ਰੱਖਦੀ ਹੈ। Thank you.